ਆਪਣਾ ਨਾਮ ਮੈਂ ਗੁਰਪ੍ਰੀਤ ਫੌਜੀ ਜੀ ਹਲਰਖ ਸਰ ਅੱਜ ਸ਼ਹਿਰ ਵਿੱਚ 来ਇਆ ਹੈ ਕੀ ਕਰਨ ਦੇਖੋ ਜੀ ਜਿਹੜੀ ਜਿਵੇਂ ਪ੍ਰਾਈਵੇਟ ਸਕੂਲਾਂ ਵਾਲੇ ਬੱਚੇ ਸੋਹਣੀਆਂ ਸੋਹਣੀਆਂ ਬੱਸਾਂ ਦੇ ਵਿੱਚ ਚੜ੍ਹ ਕੇ ਜਾਂ ਉਹਨਾਂ ਦੇ ਮਾਪੇ ਮਹਿੰਗੀਆਂ ਮਹਿੰਗੀਆਂ ਗੱਡੀਆਂ ਗੱਡੀਆਂ 'ਚ ਬਿਠਾ ਕੇ ਉਹਨਾਂ ਨੂੰ ਸਕੂਲਾਂ ਤੱਕ ਛੱਡ ਕੇ ਆਉਂਦੇ ਨੇ ਤਾਂ ਕਿਤੇ ਨਾ ਕਿਤੇ ਇਹ ਬੱਚੇ ਜਦੋਂ ਆਪਣੇ ਘਰਾਂ 'ਚੋਂ ਨਿਕਲਦੇ ਸੀ ਤਾਂ ਉਹ ਬੱਸਾਂ ਵੱਲ ਵੇਖ ਕੇ ਤੱਕਦੇ ਸੀ ਵੀ ਕੀ ਕਦੇ ਸਾਡਾ ਵੀ ਸੁਪਨਾ ਇਹ ਪੂਰਾ ਹੋਊਗਾ ਜਾਂ ਸਾਨੂੰ ਵੀ ਅਸੀਂ ਇਸ ਤਰ੍ਹਾਂ ਸਾਧਨਾ ਤੇ ਬੈਠ ਕੇ ਜਾਵਾਂਗੇ ਕੁਝ ਸਾਡੇ ਜਿਹੜੇ ਸਕੂਲ ਦੇ ਬੱਚੇ ਨੇ ਜਿਹੜੀ ਵੱਡੀ ਗੱਲ ਇੱਕ ਹੋਰ ਵੀ ਐ ਉਹ ਕਈ ਡੇਰਿਆਂ ਚੋਂ ਆਉਂਦੇ ਨੇ ਘਰ ਬਾਹਰ ਨੇ ਦੂਰ ਨੇ ਸਕੂਲ ਤੋਂ ਜਾਂ ਸਾਡੇ ਬੱਸ ਸਟਾਪ ਤੇ ਜਿਹੜਾ ਇਥੋਂ 1.5 ਕਿਲੋਮੀਟਰ ਦੂਰ ਐ ਉੱਥੇ ਕੁਝ ਪਰਿਵਾਰ ਰਹਿੰਦੇ ਨੇ 30-40 ਪਰਿਵਾਰ ਉੱਥੋਂ ਬੱਚੇ 8-10 ਬੱਚੇ ਉੱਥੋਂ ਆਉਂਦੇ ਨੇ ਤਾਂ ਉਹਨਾਂ ਨੂੰ ਗਰਮੀ ਦੇ ਵਿੱਚ ਜਾਂ ਸਰਦੀ ਦੇ ਵਿੱਚ ਬਹੁਤੀ ਸਰਦੀ ਦੇ ਵਿੱਚ ਬੜਾ ਹੁਣ ਕਠਨ ਸੀਗਾ ਜਦੋਂ ਕਿਤੇ ਕੋਲੋਂ ਦੀ ਲੰਗਦੇ ਸੀ ਤਾਂ ਮਨ ਚ ਆਉਂਦਾ ਸੀ ਯਾਰ ਇਹ ਬੱਚੇ ਵੀ ਉਹ ਸੁਹੂਲਤਾਂ ਤੋਂ ਕਿਉਂ ਵਾਂਝੇ ਨੇ ਤਾਂ ਇੱਥੇ ਦੁੱਖ ਵੀ ਹੈ ਮੇਰੇ ਫਾਦਰ ਸਾਹਿਬ ਅਕਾਲ ਚਲਾਣਾ ਕਰਕੇ ਪਿੱਛੇ ਜੇ ਤਾਂ ਇਹ ਮੈਂ ਉਹਨਾਂ ਦੀ ਯਾਦ ਨੂੰ ਤਾਜ਼ਾ ਰੱਖਣ ਦੇ ਲਈ ਆਪਣੀ ਪੰਚਾਇਤ ਦੇ ਸਹਿਯੋਗ ਦੇ ਨਾਲ ਇਹ ਉਪਰਾਲਾ ਕੀਤਾ ਤੇ ਤੁਸੀਂ ਦੇਖ ਸਕਦੇ ਹੋ ਦੇਖੋ ਸਰਕਾਰੀ ਹਾਂ ਪੰਚਾਇਤ ਵੱਲੋਂ ਦੇਖੋ ਜਾਂ ਤਾਂ ਪਹਿਲਾਂ ਕੋਈ ਦੇਖਾਂਗੇ ਵੀ ਕੋਈ ਸੇਵਾ ਕਰਨ ਵਾਲਾ ਕੁਈ ਮੁੰਡਾ ਮਿਲ ਜੇ ਕੋਈ ਸੱਜਣ ਮਿਲ ਜੇ ਜਿਹੜਾ ਸੇਵਾ ਦੇ ਤੌਰ ਤੇ ਕਿਉਂਕਿ ਸੇਵਾ ਦੀ ਭਾਵਨਾ ਬਹੁਤ ਵੱਡੀ-ਵੱਡੀ ਐ ਸਾਰਾ-ਸਾਰਾ ਦਿਨ ਮੇਰਾ ਪਿੰਡ ਇੱਕ ਧਾਰਮਿਕ ਟੱਚ ਪਿੰਡ ਆ ਕਿਉਂਕਿ ਮਾਤਾ ਗੁਜਰਕੌਰ ਛੋਟੇ ਸਹਿਬ ਜਦਿਆਂ ਦੀਆਂ ਹਸਤੀਆਂ ਇਸ ਪਿੰਡ ਚ ਆਈਆਂ ਹੋਈਆਂ ਨੇ ਕਾਰ ਸੇਵਾ ਦੇ ਵਿੱਚ ਮੇਰੇ ਪਿੰਡ ਦੇ ਮਹੀਨਾ-ਮਹੀਨਾ ਪੰਜ-ਪੰਜ ਸਾਲੀ ਸੇਵਾ ਵੀ ਕਰਦੇ ਰਹੇ ਨੇ ਤਾਂ ਹੋ ਸਕਦਾ ਹੈ ਕਿ ਕੋਈ ਸੇਵਾ ਪੱਖੋਂ ਸਾਨੂੰ ਸੱਜਣ ਮਿਲ ਜੂਗਾ ਜੇ ਕੋਈ ਨਹੀਂ ਵੀ ਮਿਲਿਆ ਤਾਂ ਛੋਟੀ-ਮੋਟੀ ਪੰਚਾਇਤ ਚੋਹੇ ਐਫਰਟ ਕਰਾਂਗੇ ਮੈਂ ਹੁੰਦਾ ਵੀ ਅਸੀਂ ਗੱਡੀ ਰਾਈ ਆ ਆਟੋ ਚ ਰਾਈ ਜਿਹੜਾ ਸਕੂਲ ਦੇ ਵਿੱਚ ਜਾਈਏ ਬਹੁਤ ਸਕੂਲ ਦੇ ਵਿੱਚ ਬੱਚੇ ਨੇ ਕਿਉਂ ਆਪਣੇ ਘਰੇ ਸਾਧਨ ਤੱਕ ਨਹੀਂ ਹੈਗਾ ਤਾਂ ਮਕਸਾ ਉਹਨਾਂ ਦੇ ਵੀ ਕਿਤੇ ਨਾ ਕਿਤੇ ਦਿਲ ਨੂੰ ਵੀ ਬਹੁਤ ਵੱਡੀ ਖੁਸ਼ੀ ਦੇਖੋ ਅੱਜ ਬੱਚੇ ਬੈਠੇ ਸੀ ਉਹਨਾਂ ਨੂੰ ਖੁਦ ਮਹਿਸੂਸ ਹੋ ਰਿਹਾ ਸੀ ਕਿਉਂਕਿ ਸਾਡਾ ਸਟੇਡੀਅਮ ਇੱਥੋਂ ਜਿੱਥੋਂ ਜਿਹੜਾ ਤਿਆਰ ਹੋ ਰਿਹਾ ਹੈ ਪਿੱਛੇ ਜੇ ਸਾਡੀ ਸਰਕਾਰ ਦੇ opralle ਸਦਕਾ ਤੇ ਉਹ ਇੱਥੋਂ ਥੋੜਾ ਜਿਹਾ ਅੱਧਾ ਕਿਲੋਮੀਟਰ ਦੂਰ ਹੈ ਕਿਤੇ ਨਾ ਕਿਤੇ ਬੱਚਿਆਂ ਨੂੰ ਆਏ ਆ ਵੀ ਅਸੀਂ ਹਾਕੀ ਖੇਡਣਾ ਇਹਦੇ ਤੇ ਜਾਇਆ ਕਰਾਂਗੇ ਬੱਚਿਆਂ ਦੇ ਮਨ ਚ ਖੁਦ ਖੁ ਪੰਜਾਬੀ ਮਿਸਟ੍ਰੈਸ ਅਲਵਾਰਕ ਦੇ ਵਿੱਚ ਫਾਇਦਾ ਮੈਂ ਅਧਿਗੁਪਤੀ ਸਿੰਘ ਜੀ ਵੱਲੋਂ ਸਕੂਲ ਨੂੰ ਆਟੋ ਰਿਕਸ਼ਾ ਦਿੱਤਾ ਗਿਆ ਕਿੰਨਾ ਕੁ ਫਾਇਦਾ ਮਿਲਦਾ ਬਹੁਤ ਫਾਇਦਾ ਮਿਲਦਾ ਜੀ ਸਾਡੀ ਤਾਂ ਗੁਰਪ੍ਰੀਤ ਜੀ ਨਾਲ ਲਾਸਟ ਇਅਰ ਤੋਂ ਗੱਲ ਚੱਲ ਰਹੀ ਸੀ ਉਹਨਾਂ ਨੇ ਸਾਡੇ ਨਾਲ ਵਾਦਾ ਵੀ ਕੀਤਾ ਸੀਗਾ ਕਿ ਮੈਂ ਜਰੂਰ ਇਸ ਚੀਜ਼ ਦਾ ਪ੍ਰਬੰਧ ਕਰੂੰਗਾ ਔਰ ਉਹਨਾਂ ਨੇ ਆਪਣਾ ਵਾਦਾ ਪੂਰਾ ਕੀਤਾ ਇਹ ਗਰੀਬ ਘਰਾਂ ਦੇ ਬੱਚੇ ਸੀ ਬਹੁਤ ਦੂਰੋਂ ਕਈ ਵਾਰ ਪੈਦਲ ਆਉਂਦੇ ਕਈ ਵਾਰ ਇਹਨਾਂ ਦੇ ਬਾਪੇ ਸਾਈਕਲ ਤੇ ਛੱਡ ਕੇ ਜਾਂਦੇ ਧੁੰਦ ਸਰਦੀ ਗਰਮੀ 'ਚ ਬਹੁਤ ਔਖਾ ਹੁੰਦਾ ਸੀਗਾ ਤੇ ਹੁਣ ਉਹਨਾਂ ਨੂੰ ਬਹੁਤ ਆਸਾਨ ਹੋ ਗਿਆ ਸਮੇਂ ਸਿਰ ਸਕੂਲ ਆਉਣਗੇ ਔਰ ਇਸ ਤੋਂ ਇਲਾਵਾ ਸਾਡੀ ਜਿਹੜੀ ਦਾਖਲੇ ਦੀ ਗਿਣਤੀ ਆ ਉਹ ਵੀ ਵਧੂਗੀ ਸਾਡੇ ਬੱਚੇ ਜਿਹੜੇ ਬਹੁਤ ਦੂਰ ਜਾਂਦੇ ਸੀਗੇ ਇੱਕ ਬੱਸ ਕਰਦੇ ਜਾਂ ਕੋਈ ਟਰਾਂਸਪੋਰਟੇਸ਼ਨ ਦਾ ਪ੍ਰਬੰਧ ਨਾ ਹੋਣ ਕਾਰਨ ਇਸ ਸਕੂਲ ਵਿੱਚ ਦਾਖਲਾ ਨਹੀਂ ਲੈ ਪਾਉਂਦੇ ਸੀਗੇ ਹੁਣ ਸਾਡੇ ਸਕੂਲ ਦੇ ਵਿੱਚ ਉਹ ਜ਼ਰੂਰ ਆਣਗੇ ਤੇ ਇੱਕ ਅਹਿਮ ਉਪਰਾਲਾ ਸ਼ਲਾਘਾਯੋਗ ਉਪਰਾਲਾ ਤੇ ਅਸੀਂ ਗੁਰਪ੍ਰੀਤ ਜੀ ਦਾ ਬਹੁਤ ਧੰਨਵਾਦ ਕਰਦੇ ਹਾਂ ਪਿੰਡੇ ਸਰਪੰਚ ਸਾਹਿਬ ਦਾ ਪੰਚਾਇਤ ਦਾ ਬਹੁਤ-ਬਹੁਤ ਸ਼ੁਕਰੀਆ ਥੈਂਕ ਯੂ ਜੀ ਨੰਗੂ ਪਾਲਟੀਸ਼ਨ ਸ਼ਰਮਾ ਜੀ ਮੈਂ ਬਲੌਕ ਪ੍ਰਾਇਮਰੀ ਐਜੂਕੇਸ਼ਨ ਆਫੀਸਰ ਸੰਗੂਪ 2 ਕੰਮ ਕਰਦਾ ਹਾਂ ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ ਗੁਰਜੀਤ ਸਿੰਘ ਫੌਜੀ ਵੱਲੋਂ ਮਲ ਕੇ ਆਪਦੇ ਪਿਤਾ ਦੀ ਯਾਦ ਦੇ ਵਿੱਚ ਇੱਕ ਥਰੀ ਵਿਲਰ ਦਿੱਤਾ ਗਿਆ ਇਸ ਬਾਰੇ ਕੀ ਕਹੋਗੇ ਸਾਡੇ ਨਾਲ ਜੀ ਜਿਹੜੇ ਸਾਡੇ ਸਕੂਲਾਂ ਚ ਆਉਂਦੇ ਆ ਪ੍ਰਾਇਮਰੀ ਸਕੂਲਾਂ ਚ ਉਹ ਬੱਚਿਆਂ ਕੋਲ ਸਾਧਨ ਨਹੀਂ ਹੈ ਕੁਝ ਘਰ ਇਹ ਜਿਹੇ ਹੁੰਦੇ ਆ ਜਿਹੜੇ ਪਿੰਡ ਤੋਂ ਬਾਹਰ ਜਿਵੇਂ 2 ਕਿਲੋਮੀਟਰ 1 ਕਿਲੋਮੀਟਰ ਕੋਈ ਪੱਠੇ ਵਾਲੇ ਆ ਕੋਈ ਬਸਤੀਆਂ ਵਾਲੇ ਆ ਉਹ ਸਕੂਲ ਚ ਆਣ ਤੋਂ ਰਹਿ ਜਾਂਦੇ ਆ ਬੱਚੇ ਜਿਵੇਂ ਪੰਜਾਬ ਸਰਕਾਰ ਸਿੱਖਿਆ ਕ੍ਰਾਂਤੀ ਲਿਆਉਣ ਲਈ ਉਹ ਕਰ ਰਹੀ ਹੈ ਤਾਂ ਉਹਦੇ ਹੀ ਉਹਦੇ ਤੇ ਇਹਨਾਂ ਨੇ ਆਪਣੇ ਪਿਤਾ ਜੀ ਦੀ ਯਾਦ ਚ ਸਕੂਲ ਨੂੰ ਜਿਹੜਾ ਈ-ਰਿਕਸ਼ਾ ਦਿੱਤਾ ਤਾਂ ਕਿ ਜਿਹੜੇ ਸਿੱਖਿਆ ਤੋਂ ਵਾਂਝੇ ਰਹਿ ਰਹੇ ਆ ਬੱਚੇ ਉਹ ਸਕੂਲ ਪਹੁੰਚ ਸਕਣ। ਕੀ ਸਨੇਹਾ ਦੇ ਮਗਲ ਨੂੰ ਕਨਫਰੈਂਸ ਵਾਲਿਆਂ ਨੂੰ ਕੀ ਸਨੇਹਾ ਕਹਿੰਨ ਵੈਸੇ ਜੀ। ਸਨੇਹਾ ਇਹੀ ਹੈ ਜੀ ਵੀ ਜਿਸ ਤਰ੍ਹਾਂ ਇਹਨਾਂ ਨੇ ਉਪਰਾਲਾ ਕੀਤਾ ਹੈ ਇਹਨਾਂ ਨੇ ਸਕੂਲਾਂ ਵੱਲ ਧਿਆਨ ਦੇਣ ਤਾਂ ਕਿ ਜਿਹੜਾ ਆਪਣੇ ਮਾਣਯੋਗ ਮੁੱਖ ਮੰਤਰੀ ਜੀ ਦਾ ਟੀਚਾ ਹੈ ਦੇਖੋ ਸਾਰਾ ਕੁਝ ਸਰਕਾਰ ਵੀ ਨਹੀਂ ਕਰ ਸਕਦੀ ਜੇ ਆਪਾਂ ਵੀ ਨਾਲ ਲੱਗਾਂਗੇ ਜਿਹੜਾ ਉਹਨਾਂ ਦਾ ਇੱਥੇ ਸਿੱਖਿਆ ਕ੍ਰਾਂਤੀ ਲਿਆਉਣ ਦਾ ਟੀਚਾ ਤਾਂ ਕਿ ਉਹ ਪੂ